ਮੈਂ ਡਾਕਟਰ ਰਜਿੰਦਰਪਾਲ ਸਿੰਘ, ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਕਪੂਰਥਲਾ। ਅੱਜ ਜੀਵ ਦਇਆ ਗਊਸ਼ਾਲਾ ਸੁਲਤਾਨਪੁਰ ਲੋਧੀ ਵਿਖੇ ਅਸੀਂ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਸ੍ਰੀ ਅਸ਼ੋਕ ਕੁਮਾਰ ਸਿੰਗਲਾ ਜੀ ਅਤੇ ਡਾਕਟਰ GS Bedi ਜੀ, ਡਾਇਰੈਕਟਰ ਪਸ਼ੂ ਪਾਲਣ ਵਿਭਾਗ ਪੰਜਾਬ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਇੱਥੇ ਕੈਂਪ ਲਾਇਆ ਵਾ ਗਾਵਾਂ ਦੀ ਭਲਾਈ ਵਾਸਤੇ, ਜਿਸ ਵਿੱਚ 25,000 ਦੀਆਂ ਮੈਡੀਸਨ ਗਊਸ਼ਾਲਾ ਨੇ ਦਿੱਤੀਆਂ, ਨਾਲ ਇਹਨਾਂ ਦੇ ਗਾਵਾਂ ਦਾ ਚੈੱਕਅਪ ਕੀਤਾ ਸਾਰੀਆਂ ਦਾ। ਤੇ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਸ੍ਰੀ ਰਜਿੰਦਰ ਗੁਪਤਾ ਜੀ ਤੇ ਨਾਲ ਇਹਨਾਂ ਦੀ ਟੀਮ ਜਿਹੜੀ ਆ, ਬੇਸਹਾਰਾ ਗਊਆਂ ਦਾ ਬਹੁਤ ਵਧੀਆ ਢੰਗ ਨਾਲ ਇਲਾਜ ਕਰ ਰਹੇ ਆ। ਇਹਨਾਂ ਕੋਲ ਦਵਾਈਆਂ ਦਾ ਪਹਿਲਾਂ ਹੀ ਬਹੁਤ ਜ਼ਿਆਦਾ ਸਟਾਕ ਆ। ਜਿੰਨੀ ਇਹ ਸੇਵਾ ਕਰ ਰਹੇ ਆ, ਅਸੀਂ ਇਹਨਾਂ ਦੀ ਜੋ ਕੀਤੀ ਮਦਦ, ਇਹ ਮਦਦ ਨਹੀਂ, ਅਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਆ, ਬਲਕਿ ਰੈਦਰ ਅਸੀਂ ਇਹਨਾਂ ਦੀ ਜਿਹੜੀ ਸੇਵਾ ਵਾ ਗਊਆਂ ਪ੍ਰਤੀ, ਉਹਨੂੰ ਰੈਕੋਗਨਾਈਜ਼ ਕੀਤਾ ਗਊ ਸੇਵਾ ਕਮਿਸ਼ਨ ਤੇ ਪਸ਼ੂ ਪਾਲਣ ਵਿਭਾਗ ਪੰਜਾਬ ਨੇ, ਤਾਂ ਕਿ ਹੋਰ ਮਤਲਬ ਅੱਗੇ ਨਾਲੋਂ ਵਧੀਆ ਢੰਗ ਨਾਲ ਗਊਆਂ ਦੀ ਸੇਵਾ ਕਰਨ।
ਅੱਛਾ, ਬਾਕੀ ਗਊਸ਼ਾਲਾ ਦੇ ਮੁਕਾਬਲੇ ਇੱਥੇ ਕਿੱਦਾਂ ਦਾ ਫਰਕ ਲੱਗਦਾ ਮਹਿਸੂਸ ਹੋ ਰਿਹਾ?
ਮੈਂ ਜੀ ਕਾਫੀ ਗਊਸ਼ਾਲਾ ਦੇਖਿਆ। ਅੱਜ ਵੈਟਰਨਰੀ ਅਫਸਰ, ਪਹਿਲਾਂ ਮੈਂ ਸੀਗਾ ਲੋਹੀਆਂ ਵੈਟਰਨਰੀ ਅਫਸਰ ਸੀ ਮੈਂ, ਫਿਰ ਅਸਿਸਟੈਂਟ ਡਾਇਰੈਕਟਰ ਰਿਹਾ, ਤਰਨਤਾਰਨ ਡਿਪਟੀ ਡਾਇਰੈਕਟਰ ਰਿਹਾ। ਇਹਨਾਂ ਦੀ ਗਊਸ਼ਾਲਾ ਅਸਲੀ ਲਫ਼ਜ਼ਾਂ ਵਿੱਚ ਗਊਸ਼ਾਲਾ ਵਾ। ਗਊਸ਼ਾਲਾ ਦਾ ਮਤਲਬ ਆ ਜਿੱਥੇ ਬੇਸਹਾਰਾ ਬਿਮਾਰ ਪਸ਼ੂ ਜਿਹੜੇ ਨਾਨ ਪ੍ਰੋਡਕਟਿਵ ਆ, ਜਿਹਨਾਂ ਤੋਂ ਕੋਈ ਆਮਦਨ ਨਹੀਂ ਹੋ ਸਕਦੀ, ਜਿਹੜੇ ਦੁੱਧ ਨਹੀਂ ਦਿੰਦੇ, ਉਹਨਾਂ ਨੂੰ ਸੰਭਾਲਣਾ। ਤੇ ਬਾਕੀ ਗਊਸ਼ਾਲਾ 'ਚ ਦੁੱਧ ਵਾਲੇ ਪਸ਼ੂ ਵੀ ਹੁੰਦੇ ਆ। ਇਹਨਾਂ ਕੋਲ ਮੈਂ ਦੇਖਿਆ, ਇਹਨਾਂ ਦੱਸਿਆ ਮੈਨੂੰ, ਜਿਹੜਾ ਪਸ਼ੂ ਗਾਂ ਬਣ ਜਾਂਦੀ ਆ, ਉਹ ਇਹ ਕਿਸੇ ਨੂੰ ਅਡਾਪਟ ਕਰਾ ਦਿੰਦੇ, ਲੋੜਵੰਦ ਬੰਦੇ ਨੂੰ ਅਡਾਪਟ ਕਰਾ ਦਿੰਦੇ ਆ। ਇਹਨਾਂ ਕੋਲ ਸਿਰਫ ਨਾਨ ਪ੍ਰੋਡਕਟਿਵ ਐਨੀਮਲ ਆ, ਜਿਹੜੇ ਕੋਈ ਆਮਦਨ ਨਹੀਂ ਦਿੰਦੇ। ਤੇ ਇਸ ਤੋਂ ਪਤਾ ਲੱਗਦਾ ਇਹ ਗਊਸ਼ਾਲਾ ਸਹੀ ਲਫ਼ਜ਼ਾਂ ਵਿੱਚ ਗਊਸ਼ਾਲਾ ਵਾ, ਜਿੱਥੇ ਬੇਸਹਾਰਾ ਗਊ ਧਨ ਦਾ ਸੇਵਾ ਹੁੰਦੀ, ਇਲਾਜ ਹੁੰਦਾ ਉਹਦਾ।
ਇਹਨਾਂ ਨੂੰ ਕੋਈ ਹੋਰ ਸੁਝਾਅ ਜਾਂ ਸੰਦੇਸ਼ ਦੇਣਾ ਚਾਹੁੰਦੇ?
ਇਹ ਜੀ ਬਹੁਤ ਵਧੀਆ ਸੇਵਾ ਕਰ ਰਹੇ ਆ। ਮੈਂ ਇਹੀ ਚਾਹੁੰਦਾ ਵੀ ਇਹਨਾਂ ਨੂੰ ਹੋਰ ਸ਼ਾਬਾਸ਼ ਦਿੰਦਾ ਤੇ ਇਹਨਾਂ ਨੂੰ ਅਪੀਲ ਕਰਦਾ ਵੀ ਹੋਰ ਇਹ ਜ਼ੋਰ ਸ਼ੋਰ ਨਾਲ ਇਹ ਸੇਵਾ ਚਾਲੂ ਰੱਖਣ। ਅਸੀਂ ਜੋ ਵੀ ਹੋ ਸਕੂਗਾ ਪਸ਼ੂ ਪਾਲਣ ਵਿਭਾਗ ਵੱਲੋਂ ਇਹਨਾਂ ਦੀ ਮਦਦ ਕਰਾਂਗੇ। ਸਾਡੇ ਡਾਕਟਰ ਸਾਹਿਬ ਡਾਕਟਰ ਲਖਵਿੰਦਰ ਸਿੰਘ ਹੈਗੇ, ਸੀਨੀਅਰ ਵੈਟਰਨਰੀ ਅਫਸਰ ਸੁਲਤਾਨਪੁਰ, ਹੋਰ ਜਿੰਨੇ ਵੀ ਸਾਡੇ ਵੈਟਰਨਰੀ ਅਫਸਰ ਆ, ਵੈਟਰਨਰੀ ਇੰਸਪੈਕਟਰ ਵਾ, ਸਾਰਿਆਂ ਨੂੰ ਮੈਂ ਹੋਰ ਅੱਗੇ ਵੀ ਸੇਵਾ ਕਰਦੇ ਆ, ਹੋਰ ਉਹਨਾਂ ਨੂੰ ਕਹੂੰਗਾ ਵੀ ਲੋੜ ਪਏ ਤੇ ਇੱਥੇ ਜੇ ਮਤਲਬ ਜੇ ਇਸ ਵਕਤ ਲੋੜ ਪਵੇ, ਦਿਨ ਰਾਤ ਜਦੋਂ ਮਰਜ਼ੀ ਇਹਨਾਂ ਦੀ ਹਾਜ਼ਰ ਹੋਣ ਮੇਰੇ ਮਹਿਕਮੇ ਵੱਲੋਂ। ਮੈਂ ਇੰਸ਼ੋਰ ਕਰੂੰਗਾ ਵੀ ਸਰਵਿਸ ਵਿੱਚ ਕਮੀ ਨਾ ਰਹੇ, ਜਿਹੜੀ ਵੈਟਰਨਰੀ ਸਰਵਿਸ ਆ, ਇਲਾਜ ਵਿੱਚ ਅਸੀਂ ਕੋਈ ਕਮੀ ਨਹੀਂ ਛੱਡਾਂਗੇ।
ਇਹ ਜੀਵ ਦਯਾ ਵੈੱਲਫੇਅਰ ਸੁਸਾਇਟੀ ਤੇ ਜੀਵ ਦਯਾ ਗਊਸ਼ਾਲਾ ਟਰਸਟ ਵੱਲੋਂ ਜ਼ਖਮੀ ਅਤੇ ਬਿਮਾਰ ਗਊਵੰਸ਼ ਦੀ ਸੇਵਾ ਵਿੱਚ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ ਵਾ। ਇੱਥੇ ਮੈਂ ਦੇਖਿਆ ਇਹਨਾਂ ਕੋਲ ਸਟਾਕ ਵੀ ਮੈਡੀਸਿਨਸ ਦਾ ਕਾਫੀ ਪ੍ਰੋਪਰ, ਇਹਨਾਂ ਨੇ ਮੈਡੀਸਿਨ ਦਾ ਸਟਾਕ ਰੱਖਿਆ ਹੋਇਆ ਵਾ ਜ਼ਖਮੀ ਅਤੇ ਬਿਮਾਰ ਗਊਵੰਸ਼ ਦੀ ਸੇਵਾ ਵਿੱਚ। ਪਰਮਾਤਮਾ ਇਹਨਾਂ ਨੂੰ ਇਹਨਾਂ ਦੇ ਇਸ ਉਪਰਾਲੇ ਵਿੱਚ ਹੋਰ ਤਰੱਕੀ ਬਖਸ਼ੇ।
ਮੈਂ ਡਾਕਟਰ ਲਖਵਿੰਦਰ ਸਿੰਘ, ਸੀਨੀਅਰ ਵੈਟਰਨਰੀ ਅਫਸਰ ਸੁਲਤਾਨਪੁਰ ਲੋਧੀ। ਸਾਡੇ ਵਿਭਾਗ ਦੇ ਜਿਹੜੇ ਡਾਇਰੈਕਟਰ ਸਾਹਿਬ ਆ ਡਾਕਟਰ GS Bedi ਤੇ ਮੇਰੇ ਨਾਲ ਖੜੇ ਸਾਡੇ ਡਿਪਟੀ ਡਾਇਰੈਕਟਰ ਸਾਹਿਬ ਡਾਕਟਰ RP Singh, ਮੇਰੇ ਨਾਲ ਖੜੇ ਸਾਡੇ ਸੁਲਤਾਨਪੁਰ ਦੇ ਨਾਇਬ ਤਹਿਸੀਲਦਾਰ ਸ੍ਰੀ ਵਿਕਾਸ ਗੁਪਤਾ ਜੀ। ਅੱਜ ਰਜਿੰਦਰ ਗੁਪਤਾ ਜੀ ਹੁਣਾਂ ਤੇ ਉਹਨਾਂ ਦੀ ਟੀਮ, ਜਿਹਦੇ ਵਿੱਚ ਕੁਲਦੀਪ ਜੀ ਹੈਗੇ ਨੇ, ਤਰੁਣ ਟਕਸਾਲੀ ਹੈਗੇ, ਅਰੁਣ ਟਕਸਾਲੀ ਹੈਗੇ, ਇਹਨਾਂ ਸਭ ਦੀ ਜਿਹੜੀ ਇਹ ਕੈਂਪ ਦੇ ਵਿੱਚ ਇਹਨਾਂ ਦਾ ਸਭ ਤੋਂ ਜ਼ਿਆਦਾ ਉਤਸ਼ਾਹ ਸੀ ਕਿ ਅਸੀਂ ਇਹ ਕੈਂਪ ਜਿਹੜਾ ਉਹ ਲਵਾਉਣਾ। ਡਿਪਟੀ ਡਾਇਰੈਕਟਰ ਸਾਹਿਬ ਦਾ, ਡਾਕਟਰ RP Singh ਦਾ ਮੈਂ ਖਾਸ ਤੌਰ ਤੇ ਧੰਨਵਾਦੀ ਹਾਂ, ਕਿਉਂਕਿ ਇਹ ਜਿਹੜਾ ਕੈਂਪ ਆ, ਇਹ ਪਹਿਲਾਂ ਫਗਵਾੜੇ ਜਾ ਰਿਹਾ ਸੀ, ਪਰ ਰਜਿੰਦਰ ਗੁਪਤਾ ਜੀ ਦੇ ਪਿਆਰ ਖਾਤਰ ਤੇ ਡਿਪਟੀ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ ਇਹ ਜੀਵ ਦਇਆ ਗਊਸ਼ਾਲਾ ਸੁਸਾਇਟੀ ਦੇ ਵਿੱਚ ਲੱਗਿਆ। ਇੱਥੇ ਆ ਕੇ ਡਾਕਟਰ ਸਾਹਿਬ ਨੂੰ ਤਾਂ ਬਹੁਤ ਵਧੀਆ ਲੱਗਿਆ, ਤਹਿਸੀਲਦਾਰ ਸਾਹਿਬ ਨੂੰ ਵੀ ਬਹੁਤ ਵਧੀਆ ਲੱਗਿਆ, ਬਟ ਮੈਂ ਥੋੜਾ ਜਿਹਾ ਪਿਛੋਕੜ 'ਤੇ ਜਾਣਾ ਚਾਹੁੰਦਾ। ਜਿੱਦਾਂ ਸਰ ਨੇ ਦੱਸਿਆ ਕਿ ਸਹੀ ਮਾਇਨਿਆਂ ਦੇ ਵਿੱਚ ਜਿਹੜੀ ਇੱਕ ਗਊਸ਼ਾਲਾ, ਉਹ ਜੀਵ ਦਇਆ ਗਊਸ਼ਾਲਾ।
ਉਹਦਾ ਨਾਂ ਹੀ ਕਿੰਨਾ ਸੋਹਣਾ ਵਾ, ਜੀਵਾਂ ਦੇ ਉੱਤੇ ਦਇਆ ਕਰਨੀ। ਔਰ ਉਹ ਵਾਲੀ ਦਇਆ ਜਿਹਦੇ ਤੋਂ ਆਪਾਂ ਨੂੰ ਮਿਲਣਾ ਕੁਛ ਨਹੀਂ, ਸਿਰਫ ਲੱਗਣਾ ਹੀ ਲੱਗਣਾ। ਇਹਨਾਂ ਨੇ ਸਾਨੂੰ ਫਾਈਲਾਂ ਦਿਖਾਈਆਂ ਜਿਹਦੇ ਵਿੱਚ ਕਈ ਜਿਹੜੀਆਂ ਪਸ਼ੂ ਆ, ਉਹ ਬਾਵਜੂਦ ਬਹੁਤ ਸਾਰੀਆਂ ਐਫਰਟ ਦੇ ਨਹੀਂ ਬਚ ਸਕੇ, ਬਟ ਉਹਨਾਂ ਤੇ ਖਰਚਾ ਜਿਹੜਾ ਉਹ 8-8, 10-10 ਹਜ਼ਾਰ ਦਾ ਹੋਇਆ। ਇਸ ਦੇ ਨਾਲ ਸਾਡੇ ਵਿਭਾਗ ਦੇ ਜਦੋਂ ਵੀ ਰਜਿੰਦਰ ਜੀ ਕਹਿੰਦੇ ਆ ਜਾਂ ਇਹਨਾਂ ਦੀ ਟੀਮ ਕਹਿੰਦੇ ਆ, ਉਹ ਆ ਕੇ ਇੱਥੇ ਵੱਡੇ ਵੱਡੇ ਜਿਹੜੇ ਆਪਰੇਸ਼ਨ ਆ ਉਹ ਨਹੀਂ ਹੋ ਸਕਦੇ ਸੀ, ਉਹ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਇੰਸਟਰੂਮੈਂਟ ਨਾਲ, ਸਾਡੀ ਜਿਹੜੀ ਟੀਮ ਆ ਡਾਕਟਰਾਂ ਦੀ ਉਹਨਾਂ ਦੇ ਸਹਿਯੋਗ ਨਾਲ, ਸਰ ਦੀ ਗਾਈਡੈਂਸ ਦੇ ਥੱਲੇ ਉਹ ਅਸੀਂ ਇੱਥੇ ਕਰਨ ਦਾ ਸਫਲ ਉਪਰਾਲਾ ਕੀਤਾ। ਇੱਕ ਬਹੁਤ ਵੱਡਾ ਮੇਜਰ ਆਪਰੇਸ਼ਨ ਹੁੰਦਾ ਰੂਮੀਨੋਟਮੀ, ਜਿਹਦੇ ਵਿੱਚ ਅਸੀਂ ਘੱਟੋ ਘੱਟ 4 ਕਿਲੋ ਜਿਹੜੇ ਲਿਫਾਫੇ ਆ ਉਹ ਬਾਹਰ ਕੱਢੇ, ਉਹ ਪਿਛਲੀ ਗਾਂ ਦੇ ਵਿੱਚ ਜਿਹੜੀ ਉਹ ਕੋਸ਼ਿਸ਼ ਕੀਤੀ ਉਹਨੂੰ ਗਾਂ ਨੂੰ ਬਚਾਉਣ ਦੇ ਵਾਸਤੇ। ਇਸ ਤੋਂ ਬਾਅਦ ਮੈਨੂੰ ਇਹ ਜਾਣ ਕੇ ਜਾਂ ਦੱਸ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਰਜਿੰਦਰ ਗੁਪਤਾ ਜੀ ਦੀ ਟੀਮ ਜਿਹੜੀ ਆ ਉਹ ਸਿਰਫ ਸੁਲਤਾਨਪੁਰ ਦੇ ਵਿੱਚ ਤਾਂ ਜ਼ਰੂਰ ਆ, ਬਟ ਇਹਨਾਂ ਦੀ ਜਿਹੜੀ ਉਹ ਦੇਖ ਰੇਖ ਆ ਸੁਲਤਾਨਪੁਰ ਤੱਕ ਸੀਮਤ ਨਹੀਂ ਹੈਗੀ। ਜਿੱਥੋਂ ਵੀ ਇਹਨਾਂ ਨੂੰ ਫੋਨ ਆਉਂਦਾ ਉੱਥੋਂ ਹੀ ਇਹ ਜੀ ਆਇਆਂ ਨੂੰ ਕਹਿੰਦੇ ਆ, ਜਿਹੜਾ ਵੀ ਕੋਈ ਪਸ਼ੂ ਜਿਹੜਾ ਉਹ ਦਰਦ ਦੇ ਵਿੱਚ ਹੁੰਦਾ। ਪਿੱਛੇ ਜਿਹੇ ਦੀ ਗੱਲ ਆ ਤਹਿਸੀਲਦਾਰ ਸਾਹਿਬ, ਸਾਨੂੰ ਇੱਕ ਫੋਨ ਆਇਆ ਕਿ ਬੱਸ ਸਟੈਂਡ ਦੇ ਉੱਤੇ ਕੋਈ ਜਿਹੜੀ ਗਾਂ ਆ ਉਹ ਪਈ ਆ ਬੜੀ ਮਾੜੀ ਹਾਲਤ ਦੇ ਵਿੱਚ। ਸਾਨੂੰ ਕਿਸੇ ਨੇ ਮੈਨੂੰ ਫੋਨ ਕੀਤਾ, ਮੈਂ ਸਰ ਨੂੰ ਰੈਫਰ ਕੀਤਾ। ਇਹ 5 ਮਿੰਟ ਦੇ ਵਿੱਚ ਖੁਦ ਉੱਥੇ ਗਏ ਐਕਟਿਵਾ ਲੈ ਕੇ, ਉਹਨੂੰ ਅਸੀਂ ਰੈਸਕਿਊ ਕੀਤਾ। ਹੁਣੇ ਇੱਕ ਫੋਨ ਆਇਆ ਪਿਛਲੇ 3-4 ਦਿਨ ਪਹਿਲਾਂ ਕਿ ਸਾਡਾ ਜਿਹੜਾ ਪੋਸਟ ਆਫਿਸ ਸੁਲਤਾਨਪੁਰ ਦਾ, ਉੱਥੇ ਇੱਕ ਛੋਟਾ ਜਿਹੜਾ ਕਾਫ ਆ ਬੱਚਾ ਸੀਗਾ, ਉਹਦੇ ਗਲ ਦੇ ਵਿੱਚ ਰੱਸਾ ਬਹੁਤ ਬੁਰੀ ਤਰ੍ਹਾਂ ਚੁੱਭਿਆ ਹੋਇਆ ਸੀ, ਜਿੱਦਾਂ ਰੁੱਖ ਦੇ ਦੁਆਲੇ ਨਹੀਂ ਤਾਰ ਚੁੱਭੀ ਹੁੰਦੀ, ਉਹ ਦੇਖਣ ਵਾਲਾ ਮਨ ਪਸੀਜਦਾ ਸੀ। ਉਹਨਾਂ ਨੂੰ ਇਹਨਾਂ ਦੀ ਹੈਲਪ ਦੇ ਨਾਲ, ਸਾਡੇ ਡਾਕਟਰ ਸਾਹਿਬ ਦੀ ਟੀਮ ਦੇ ਨਾਲ, ਇਹਨਾਂ ਦੇ ਜਿਹੜੇ ਸਾਡੇ ਗੁਰਸੀਰਤ ਜੀ ਖੜੇ ਆ, ਉਹਨੂੰ ਰੈਸਕਿਊ ਕੀਤਾ। ਤੇ ਜਦੋਂ ਆਪਾਂ ਕਿਸੇ ਨੇ ਵੀ ਸ਼ਾਇਦ ਰੱਬ ਨਹੀਂ ਦੇਖਿਆ, ਪਰ ਕਦੇ-ਕਦੇ ਮਨ ਵਿੱਚ ਆਉਂਦਾ ਕਿ ਇਹ ਜਿਹੜੇ ਜੀਵ ਆ, ਇਹ ਜਿਹੜੀਆਂ ਗਾਵਾਂ ਵਾ, ਇਹ ਜਿਹੜੇ ਐਨੀਮਲ ਆ, ਇਹਨਾਂ ਦੇ ਵਾਸਤੇ ਇਹੋ ਜਿਹੀ ਸੰਸਥਾ ਜਿਹੜੀ ਆ ਜੀਵ ਦਇਆ ਗਊਸ਼ਾਲਾ ਵਾਲੀ ਤੇ ਇਹਨਾਂ ਦੇ ਸਾਰੇ ਜਿਹੜੀ ਟੀਮ ਆ ਉਹ ਰੱਬ ਵਰਗਾ ਕੰਮ ਕਰਦੀ ਆ। ਇਸ ਵਾਸਤੇ ਵਧਾਈ ਦੇ ਪਾਤਰ ਆ ਰਜਿੰਦਰ ਗੁਪਤਾ ਤੇ ਉਹਨਾਂ ਦੀ ਟੀਮ, ਕੁਲਦੀਪ ਸ਼ਰਮਾ ਸਭ ਨੂੰ ਮੈਂ ਆਪਣੇ ਪੂਰੇ ਵਿਭਾਗ ਦੇ ਵੱਲੋਂ, ਪੂਰੇ ਸਾਡੇ ਪ੍ਰਸ਼ਾਸਨ ਦੇ ਵੱਲੋਂ, ਤਹਿਸੀਲਦਾਰ ਸਾਹਿਬ ਦੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। Thank you.
Ram Ram ji, ਮੈਂ ਰਜਿੰਦਰ ਗੁਪਤਾ, ਪ੍ਰੈਜ਼ੀਡੈਂਟ ਜੀਵ ਦਇਆ ਗਊਸ਼ਾਲਾ। ਅੱਜ ਜੀਵ ਦਇਆ ਗਊਸ਼ਾਲਾ ਦੇ ਵਿੱਚ ਗਊ ਸੇਵਾ ਕਮਿਸ਼ਨ ਦੇ ਵੱਲੋਂ ਇੱਕ ਸਰਕਾਰੀ ਕੈਂਪ ਲਵਾਇਆ ਗਿਆ, ਜਿਹਦੇ ਵਿੱਚ ਉਹਨਾਂ ਨੇ ਸਾਨੂੰ 25,000 ਦੀਆਂ ਦਵਾਈਆਂ ਦਿੱਤੀਆਂ। ਇਸ ਮੌਕੇ ਤੇ ਡਿਪਟੀ ਡਾਇਰੈਕਟਰ ਆਰਪੀ ਸਿੰਘ ਤੇ ਨਾਲ ਤਹਿਸੀਲਦਾਰ ਸਾਹਿਬ ਆਏ ਸੀਗੇ ਸੁਲਤਾਨਪੁਰ ਲੋਧੀ ਦਾ। ਅਸੀਂ ਇੱਥੇ ਗਊਸ਼ਾਲਾ ਦੇ ਵਿੱਚ ਬਿਮਾਰ ਅਤੇ ਜ਼ਖਮੀ ਗਾਵਾਂ ਦਾ ਇਲਾਜ ਕਰਦੇ ਹਾਂ। ਸੜਕ ਤੇ ਕੋਈ ਬੇਸਹਾਰਾ ਬਿਮਾਰ ਗਾਂ ਜਿਹਨੂੰ ਕੋਈ ਮਾਰ ਦਿੰਦਾ ਜਾਂ ਕੋਈ ਐਕਸੀਡੈਂਟ ਹੋ ਜਾਂਦਾ, ਅਸੀਂ ਇੱਥੇ ਲਿਆ ਕੇ ਉਹਦਾ ਇਲਾਜ ਕਰਦੇ ਹਾਂ। ਤੇ ਉਸ ਤੋਂ ਬਾਅਦ ਜਦੋਂ ਠੀਕ ਹੋ ਜਾਂਦੀ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਨੂੰ ਅਡਾਪਟ ਕਰਾਈ ਜਾਵੇ। ਅਸੀਂ ਲੋਕਾਂ ਅੱਗੇ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚੋਂ ਜਦੋਂ ਵੀ ਉਹ ਕੋਈ ਕਚਰਾ ਵਗੈਰਾ ਬਾਹਰ ਸਿੱਟਦੇ ਹਨ ਤੇ ਉਹ ਲਿਫਾਫਿਆਂ ਦੇ ਵਿੱਚ ਨਾ ਸਿੱਟਣ, ਜੇ ਕੋਈ ਸਬਜ਼ੀ ਵਗੈਰਾ ਵਿੱਚ ਹੁੰਦੀ ਹੈ। ਸ਼ਹਿਰ 'ਚ ਬੇਸਹਾਰਾ ਗਾਵਾਂ ਘੁੰਮਦੀਆਂ ਹੋਈਆਂ ਉਹ ਲਿਫਾਫਾ ਬਿਲਕੁਲ ਖਾ ਜਾਂਦੀਆਂ ਹਨ ਸਬਜ਼ੀ ਦੇ ਵਿੱਚ ਸਮਝ ਕੇ, ਨਾ ਉਹਨਾਂ ਨੂੰ ਪਚਦਾ ਹੈ ਤੇ ਉਹਨਾਂ ਦੇ ਢਿੱਡ ਦੇ ਵਿੱਚ ਹੋਰ ਬਿਮਾਰੀ ਅੱਗੇ ਪੈਦਾ ਕਰਦਾ ਹੈ। ਸਾਡੇ ਅੱਗੇ ਸਾਰੇ ਅੱਗੇ ਬੇਨਤੀ ਹੈ ਕਿ ਘੱਟੋ ਘੱਟ ਜੇਕਰ ਤੁਸੀਂ ਆਪਣੇ ਘਰੋਂ ਬਾਹਰ ਛਿਲਕੇ ਵਗੈਰਾ ਜਾਂ ਸਬਜ਼ੀਆਂ ਦੇ ਸਿੱਟਦੇ ਹੋ ਤੇ ਉਹ ਖਾਲੀ ਕਰਕੇ ਸਿੱਟੇ ਜਾਣ ਤੇ ਇੱਥੇ ਆ ਕੇ ਗਊਸ਼ਾਲਾ ਦੇ ਵਿੱਚ ਵੱਧ ਤੋਂ ਵੱਧ ਦੇਖੋ ਕਿ ਲੋਕਾਂ ਦਾ ਸਹਿਯੋਗ ਕਰੋ ਸਾਡਾ, ਕਿ ਆਪਾਂ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਬੇਸਹਾਰਾ ਬਿਮਾਰ ਗਾਵਾਂ ਉਹਨਾਂ ਦਾ ਉਪਚਾਰ ਕਰ ਸਕੀਏ।